ਹਾਂਜੀ, ਅੱਜ ਅਸੀਂ ਲੱਗੇ ਆ ਪੀੜ੍ਹੀ ਬੁਣਨ। ਪਹਿਲਾਂ ਪੀੜ੍ਹੀ ਨੂੰ ਕੱਪੜਾ ਲਪੇਟ ਲਓ ਤਾਣਾ ਤਾਣਨ ਤੋਂ ਪਹਿਲਾਂ, ਤਾਂ ਕਿ ਨਾ ਇਹ ਆਪਣੇ ਜਿਹੜਾ ਧਾਗਾ ਫਿਰ ਆਪਾਂ ਤਾਣਾ ਤਾਣਦੇ ਆ, ਉਹ ਖਿਸਕਦਾ ਨਹੀਂ ਹੈਗਾ। ਐਵੇਂ ਕੋਈ ਪੁਰਾਣਾ ਕੱਪੜਾ ਲੈ ਕੇ ਉਹਨੂੰ ਐਵੇਂ ਐਵੇਂ ਲਪੇਟ ਲਵੋ, ਸਾਰੀ ਪੀੜ੍ਹੀ ਕਵਰ ਕਰ ਲਓ। ਤਾਣ ਲੱਗਿਆ ਪਹਿਲਾਂ ਐਵੇਂ ਰੱਸੀ ਨੂੰ ਪਹਿਲਾਂ ਇੱਕ ਗੱਠ ਦੇ ਲਓ, ਦੋ ਤਿੰਨ ਗੱਠਾਂ ਦੇ ਲਓ, ਤਾਂ ਕਿ ਨਾ ਫਿਰ ਇਹ ਖੁੱਲੇ ਨਾ। ਹੁਣ ਆਪਾਂ ਐਵੇਂ ਕੁੰਡੀ ਦੀ ਮਦਦ ਨਾਲ ਐਵੇਂ ਪਾ ਕੇ, ਫਿਰ ਐਵੇਂ ਰੱਸੀ ਲੰਘਾ ਕੇ ਫਿਰ ਦੂਜੀ ਕੁੰਡੀ ਇੱਧਰ ਪਾ ਲੈਣੀ ਹੈ। ਐਵੇਂ ਕਰਦੇ ਨੇ ਆਪਾਂ ਸਾਰਾ ਤਾਣਾ ਤਾਣ ਲੈਣਾ। ਲਓ ਜੀ, ਹੁਣ ਅਸੀਂ ਬੁਣਤੀ ਪਾਉਣ ਲੱਗੇ ਹਾਂ। ਇੱਕ ਰੱਸੀ ਦੱਬਣੀ ਆ ਤੇ ਸੱਤ ਚੱਕਣੇ ਨੇ। 2, 3, 4, 5, 6, 7। ਫੇਰ ਇੱਕ ਰੱਸੀ ਦੱਬਣੀ ਆ, ਸੱਤ ਫੇਰ ਚੱਕਣੇ ਨੇ। 2, 3, 4, 5, 6, 7। ਫੇਰ ਇੱਕ ਉਹ ਕਰਨੀ ਆ, ਦੱਬਣੀ ਆ, ਸੱਤ ਚੱਕਣੀਆਂ ਨੇ। 1, 2, 3, 4, 5, 6, 7। ਐਵੇਂ ਕਰਕੇ ਐਂਡ ਤੱਕ ਪਾ ਲੈਣਾ ਇਹ। ਦੂਜੀ ਰੱਸੀ ਅਸੀਂ ਪਾਈ ਸੀਗੀ ਤੇ ਦੂਜੀ ਰੱਸੀ 'ਚ ਤਿੰਨ ਦੱਬੇ ਸੀਗੇ, ਪੰਜ ਚੱਕ ਲਏ, ਤਿੰਨ ਦੱਬ ਲਏ, ਪੰਜ ਚੱਕ ਲਏ, ਤਿੰਨ ਦੱਬ ਲਏ, ਪੰਜ ਚੱਕ ਲਏ। ਤੇ ਫੇਰ ਹੁਣ ਤੀਜੀ ਰੱਸੀ ਬਣਨ ਲੱਗੀ ਆ। ਇਹਦੇ ਵਿੱਚ ਅਸੀਂ ਤਿੰਨ ਚੱਕਣੇ ਨੇ ਤੇ ਪੰਜ ਧਾਗੇ ਦੱਬਣੇ ਨੇ। ਪੰਜ ਦੱਬ ਲਏ, ਤਿੰਨ ਚੱਕ ਲਏ।
ਪੰਜ ਫੇਰ ਦੱਬ ਲਏ, ਤਿੰਨ ਫੇਰ ਚੱਕ ਲਏ, ਪੰਜ ਦੱਬ ਲਏ ਤੇ ਤਿੰਨ ਫੇਰ ਚੱਕ ਲਏ, ਪੰਜ ਦੱਬ ਲਏ, ਤਿੰਨ ਫੇਰ ਚੱਕ ਲਏ। ਐਵੇਂ ਸਾਡੀ ਇਹ ਤੀਜੀ ਰੱਸੀ ਕੰਪਲੀਟ ਹੋ ਗਈ ਹਨਾ। ਹਾਂਜੀ, ਹੁਣ ਅਸੀਂ ਚੌਥੀ ਰੱਸੀ ਪਾਉਣ ਲੱਗੇ ਹਾਂ। ਇੱਕ ਚੱਕਣਾ, ਸੱਤ ਦੱਬ ਦੇਣੇ ਨੇ। ਇੱਕ ਚੱਕ ਲਿਆ, ਸੱਤ ਦੱਬ ਤੇ, ਆ ਇੱਕ ਫੇਰ ਚੱਕਿਆ, ਸੱਤ ਦੱਬ ਤੇ। ਲਓ ਜੀ, ਹੁਣ ਪੰਜਵੀਂ ਤਿਆਰ ਕਰਨ ਲੱਗੇ ਆ ਰੱਸੀ। ਸੱਤ ਚੱਕ ਲਿਆ, ਇੱਕ ਦੱਬਤਾ, ਫੇਰ ਸੱਤ ਚੱਕ ਲਏ, ਇੱਕ ਦੱਬਤਾ, ਸੱਤ ਚੱਕ ਲਏ, ਇੱਕ ਫੇਰ ਦੱਬਿਆ, ਸੱਤ ਚੱਕੇ, ਇੱਕ ਫੇਰ ਦੱਬਿਆ। ਆ ਜਿਹੜੀਆਂ ਪਿੱਛੇ ਇੱਧਰ ਰੱਸੀਆਂ ਰਹਿ ਜਾਂਦੀਆਂ ਨੇ, ਇਹਨਾਂ ਨੂੰ ਬਸ ਆਪਦੇ ਹਿਸਾਬ ਨਾਲ ਦੱਬ ਚੱਕ ਕਰੀ ਜਾਵੇ। ਹਾਂਜੀ, ਹੁਣ ਅਸੀਂ ਛੇਵੀਂ ਰੱਸੀ ਪਾਉਣ ਲੱਗੇ ਆ। ਪਹਿਲਾਂ ਅਸੀਂ ਆਪਦੇ ਤਿੰਨ ਤਿੰਨ ਰੱਸੀਆਂ ਚੱਕ ਲਈਆਂ ਤੇ ਤਿੰਨ ਦੱਬਣੀਆਂ ਨੇ, ਤੇ ਉਸ ਤੋਂ ਬਾਅਦ ਇਹ ਪੰਜ ਚੱਕਣੀਆਂ ਨੇ। ਪੰਜ ਚੱਕ ਲਈਆਂ, ਤਿੰਨ ਦੱਬੀਆਂ ਤੇ ਆ ਪੰਜ ਫੇਰ ਚੱਕੀਆਂ, ਤਿੰਨ ਫੇਰ ਦੱਬੀਆਂ, ਪੰਜ ਫੇਰ ਚੱਕੀਆਂ, ਤਿੰਨ ਫੇਰ ਦੱਬੀਆਂ ਤੇ ਪੰਜ ਫੇਰ ਚੱਕੀਆਂ, ਤਿੰਨ ਫੇਰ ਦੱਬੀਆਂ ਤੇ ਜਿਹੜੇ ਬਾਕੀ ਰਹਿੰਦੇ ਨੇ ਸਭ ਚੱਕ ਲਏ। ਹੁਣ ਅਸੀਂ ਸੱਤਵੀਂ ਰੱਸੀ ਪਾਉਣ ਲੱਗੇ ਹਾਂ। ਇਹਦੇ ਵਿੱਚ ਅਸੀਂ ਪੰਜ ਰੱਸੀਆਂ ਦੱਬਣੀਆਂ ਨੇ ਤੇ ਤਿੰਨ ਰੱਸੀਆਂ ਚੱਕਣੀਆਂ ਨੇ। ਪੰਜ ਦੱਬਤੀਆਂ, ਆਹ ਤਿੰਨ ਫੇਰ ਚੱਕਦੀਆਂ, ਪੰਜ ਦੱਬੀਆਂ ਨੇ, ਆਹ ਤਿੰਨ ਫੇਰ ਚੱਕ ਲਏ, ਪੰਜ ਦੱਬ ਲਈਆਂ, ਆਹ ਤਿੰਨ ਫੇਰ ਚੱਕ ਲਏ ਤੇ ਆਹ ਦੱਬ ਕੇ ਬਾਕੀ ਜਿਹੜੇ ਰਹਿੰਦੇ ਸੀ ਧਾਗੇ ਉਹ ਚੱਕ ਲਏ। ਹੁਣ ਦੇਖੋ, ਜਿਵੇਂ ਪਹਿਲਾ ਡਿਜ਼ਾਈਨ ਸੀ ਇਵੇਂ ਉੱਪਰ ਬਣਨ ਲੱਗ ਗਿਆ। ਪਾਉਣ ਲੱਗਿਆ, ਇੱਕ ਚੱਕ ਲਿਆ, ਸੱਤ ਦੱਬ ਤੇ, ਇੱਕ ਚੱਕ ਲਿਆ, ਸੱਤ ਦੱਬ, ਇੱਕ ਚੱਕ ਲਿਆ, ਸੱਤ ਦੱਬ ਤੇ, ਇੱਕ ਚੱਕ ਲਿਆ, ਸੱਤ ਦੱਬ ਤੇ, ਇੱਕ ਚੱਕ ਲਿਆ, ਸੱਤ ਦੱਬ ਤੇ।
ਇਹਦੇ ਤਾਂ ਟਾਇਰ ਟੂਰ ਨਹੀਂ ਹੈਗੇ। ਇਹਦਾ ਮਾਡਲ ਆ, ਗੱਡੀ ਨਹੀਂ ਹੈਗੀ ਇਹ। ਇਹਦਾ ਗੱਡੀ ਦਾ ਮਾਡਲ ਹੈ ਪੁੱਤ, ਇਹ ਨਹੀਂ ਗੱਡੀ ਹੈਗੀ।
ਇਹ ਦੇਖੋ ਜੀ, ਹੁਣ ਤੁਸੀਂ ਬਸ ਦੁਬਾਰਾ ਜਿਵੇਂ ਆਹ ਸ਼ੁਰੂ 'ਚ ਬਣੀ ਸੀਗੀ ਉਵੇਂ ਹੀ ਇਹ ਬਣ ਗਈ, ਬਸ ਐਵੇਂ ਤੇ ਐਵੇਂ ਗਾਹਾਂ ਬਣਾ ਲਓ।
ਹਾਂ, ਆਹ ਭੱਟੀ ਗਿਆ।
ਲਓ ਜੀ, ਹੁਣ ਸਾਡੀ ਕੰਪਲੀਟ ਹੋ ਗਈ ਸਾਰੀ ਪੀੜ੍ਹੀ ਬੁਣਤੀ। ਦੇਖੋ, ਬਸ ਆ ਐਂਡ ਤੇ ਬੰਦ ਕਰਨ ਲੱਗੇ ਆ। ਦੋ ਕੁ ਧਾਗੇ ਤਾਂ ਆਪਦੀ ਮਰਜ਼ੀ ਨਾਲ ਉਲਟ ਪੁਲਟ ਪਾ ਲਓ, ਕਿਉਂਕਿ ਫਿਰ ਇੱਥੇ ਹੱਥ ਨਹੀਂ ਨਾ ਲੰਘਦਾ ਹੈਗਾ, ਤਾਂ ਕਰਕੇ ਨਾ ਇੱਥੇ ਪੰਜਾ ਵੱਜਣਾ।
ਲਓ ਜੀ, ਐਂ ਕਰਕੇ ਆ ਜਿਹੜੀ ਆਪਣੀ ਕੁੰਡੀ ਸੀਗੀ, ਇਹਦੇ ਵਿੱਚ ਹੀ ਐ ਲੰਘਾ ਲਓ। ਬਸ ਇੱਥੇ ਫਿਰ ਇੱਕ ਦੋ ਗੱਠਾਂ ਦੇ ਦਿਓ। ਜਿਹੜਾ ਪੀਲਾ ਧਾਗਾ, ਇਹਨੂੰ ਵੀ ਇਹਦੇ ਵਿੱਚ ਹੀ ਲੰਘਾ ਲਓ। ਬਸ ਦੋ ਤਿੰਨ ਗੱਠਾਂ ਦੇ ਕੇ ਬਾਅਦ ਚ ਇਹਨੂੰ ਅੱਗ ਲਾ ਕੇ ਫੂਕ ਦੇਵੇ, ਤਾਂ ਕਰਕੇ ਨਾ ਇਹ ਮੂਹਰੇ ਇਹਦੇ ਫੁੰਝੜ ਨਹੀਂ ਫਿਰ। ਲਓ ਜੀ, thank you ਜੀ। ਲਓ ਜੀ, ਸਾਡੀ ਕੰਪਲੀਟ ਹੋ ਗਈ। ਹੁਣ ਦੇਖਿਓ ਤੁਸੀਂ, ਕਮੈਂਟ ਕਰਕੇ ਦੱਸਿਓ ਵੀ ਸਾਡੀ ਬੁਣਤੀ ਤੁਹਾਨੂੰ ਤੇ ਰੰਗ ਜਿਹੜੇ ਪੀੜ੍ਹੀ 'ਚ ਪਾਏ ਨੇ ਦੋਨੇ, ਨੀਲਾ ਤੇ ਪੀਲਾ, ਕਿਵੇਂ ਲੱਗੇ। Thank you ਜੀ। ਲੈ।